ਤਰਨਤਾਰਨ ਚੋਣ ਪ੍ਰਚਾਰ ਦੌਰਾਨ ਚਰਚਾ 'ਚ ਆਈ ਕੰਚਨਪ੍ਰੀਤ ਕੌਰ ਹੁਣ ਚੋਣ ਲੜਨ ਜਾ ਰਹੀ ਹੈ। ਜੀ ਹਾਂ, kanchanpreet kaur ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਚੋਣਾਂ ਲੜੇਗੀ। ਬੀਤੀ ਸਵੇਰ ਤੜਕੇ ਚਾਰ ਵਜੇ ਅਦਾਲਤ ਵੱਲੋਂ ਰਿਹਾਅ ਕੀਤੀ ਗਈ ਕੰਚਨਪ੍ਰੀਤ ਨੂੰ shiromani akali dal ਨੇ ਤਰਨਤਾਰਨ ਵਿਧਾਨ ਸਭਾ ਹਲਕੇ 'ਚ ਪੈਂਦੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਕੌਂਸਲ ਤੋਂ ਉਮੀਦਵਾਰ ਐਲਾਨ ਦਿੱਤਾ ਹੈ। ਇਹ ਜਾਣਕਾਰੀ ਸਾਬਕਾ ਵਿਧਾਇਕ virsa singh valtoha ਨੇ ਦਿੱਤੀ। ਦੱਸ ਦਈਏ ਕਿ ਕੰਚਨਪ੍ਰੀਤ ਦੀ ਰਿਹਾਈ ਦੇ ਉਪਰੰਤ ਪ੍ਰੋਫੈਸਰ virsa singh valtoha ਨੇ ਸਪਸ਼ਟ ਕੀਤਾ ਕਿ ਬੇਸ਼ੱਕ ਉਹ shiromani akali dal ਦਾ ਇਸ ਵੇਲੇ ਹਿੱਸਾ ਨਹੀਂ ਨੇ, ਪਰ ਪਾਰਟੀ ਵੱਲੋਂ ਕਿਹਾ ਗਿਆ ਸੀ ਕਿ ਕੰਚਨਪ੍ਰੀਤ ਕੌਰ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਕਸੇਲ ਤੋਂ ਉਮੀਦਵਾਰ ਐਲਾਨਿਆ ਜਾਵੇਗਾ।
ਇਹ ਮੇਰੀ ਬੱਚੀ ਹੈ।
ਹਾਂਜੀ।
ਹਾਂਜੀ, ਤੇ ਜਿੱਥੇ ਉਹਦੀ ਰਿਹਾਈ ਦੀ ਖੁਸ਼ੀ ਹੈ ਤੇ ਨਾਲ ਹੀ ਅੰਮ੍ਰਿਤ ਵੇਲੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਸ ਕਰਕੇ ਹਲਕਾ ਤਰਨਤਾਰਨ ਦੇ ਲੋਕਾਂ ਨੂੰ ਦੱਸਦਾ ਹਾਂ ਕਿ ਤਰਨਤਾਰਨ ਹਲਕੇ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਕਸੇਲ ਤੋਂ ਜਿਹੜੀ ਹੈ akali dal ਦੇ ਉਮੀਦਵਾਰ, ਭਾਵੇਂ ਮੈਂ akali dal ਦਾ ਕੋਈ ਹੈ ਨਹੀਂਗਾ, ਪਰ ਮੈਨੂੰ ਉੱਥੇ ਕਿਹਾ ਗਿਆ ਪਾਰਟੀ ਵੱਲੋਂ ਕਿ ਕੰਚਨਪ੍ਰੀਤ ਨੂੰ ਜਿਹੜਾ ਆ ਉਹ ਚੋਣ ਲੜਾਉਣੀ ਹੈ, ਤੇ ਮੈਂ ਇੱਕ ਅਕਾਲੀ ਰੂਹ ਵਾਲਾ ਬੰਦਾ ਹੋਣ ਕਰਕੇ ਪੰਜਾਬ ਦੇ ਲੋਕਾਂ ਨੂੰ, ਸਮੁੱਚੇ ਪੰਜਾਬੀਆਂ ਨੂੰ ਇਹ ਜਿਹੜਾ ਆ ਦੱਸਣਾ ਚਾਹੁੰਦਾ ਆ ਕਿ ਸਾਡੀ ਬੱਚੀ ਜਿਹੜੀ ਆ ਕਸੇਲ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਉਮੀਦਵਾਰ ਹੋਏਗੀ।
ਬੋਲੇ ਸੋ ਨਿਹਾਲ।
ਹਾਂਜੀ ਹਾਂਜੀ, ਨਹੀਂ ਜੀ, ਜੋ ਸਾਡੇ ਵੱਡਿਆਂ ਨੇ ਕਹਿ ਤਾ ਸਾਨੂੰ ਉਹ ਸਿਰ ਮੱਥੇ ਆ, ਜਿੱਦਾਂ ਇਹ ਕਹਿਣਗੇ ਅਸੀਂ ਤੇ ਉਦਾਂ ਹੀ।
ਇਹ ਮੇਰੀ ਬੱਚੀ ਹੈ।
ਹਾਂਜੀ।
ਹਾਂਜੀ, ਤੇ ਜਿੱਥੇ ਉਹਦੀ ਰਿਹਾਈ ਦੀ ਖੁਸ਼ੀ ਹੈ ਤੇ ਨਾਲ ਹੀ ਅੰਮ੍ਰਿਤ ਵੇਲੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਨਗਰੀ ਦੇ ਵਿੱਚ ਮੈਂ ਸਮੁੱਚੇ ਪੰਜਾਬੀਆਂ ਨੂੰ ਤੇ ਖਾਸ ਕਰਕੇ ਹਲਕਾ ਤਰਨਤਾਰਨ ਦੇ ਲੋਕਾਂ ਨੂੰ ਦੱਸਦਾ ਹਾਂ ਕਿ ਤਰਨਤਾਰਨ ਹਲਕੇ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਕਸੇਲ ਤੋਂ ਜਿਹੜੀ ਹੈ akali dal ਦੇ ਉਮੀਦਵਾਰ, ਭਾਵੇਂ ਮੈਂ akali dal ਦਾ ਕੋਈ ਹੈ ਨਹੀਂਗਾ, ਪਰ ਮੈਨੂੰ ਉੱਥੇ ਕਿਹਾ ਗਿਆ ਪਾਰਟੀ ਵੱਲੋਂ ਕਿ ਕੰਚਨਪ੍ਰੀਤ ਨੂੰ ਜਿਹੜਾ ਆ ਉਹ ਚੋਣ ਲੜਾਉਣੀ ਹੈ, ਤੇ ਮੈਂ ਇੱਕ ਅਕਾਲੀ ਰੂਹ ਵਾਲਾ ਬੰਦਾ ਹੋਣ ਕਰਕੇ ਪੰਜਾਬ ਦੇ ਲੋਕਾਂ ਨੂੰ, ਸਮੁੱਚੇ ਪੰਜਾਬੀਆਂ ਨੂੰ ਇਹ ਜਿਹੜਾ ਆ ਦੱਸਣਾ ਚਾਹੁੰਦਾ ਆ ਕਿ ਸਾਡੀ ਬੱਚੀ ਜਿਹੜੀ ਆ ਕਸੇਲ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਉਮੀਦਵਾਰ ਹੋਏਗੀ।
ਬੋਲੇ ਸੋ ਨਿਹਾਲ।
ਹਾਂਜੀ ਹਾਂਜੀ, ਨਹੀਂ ਜੀ, ਜੋ ਸਾਡੇ ਵੱਡਿਆਂ ਨੇ ਕਹਿ ਤਾ ਸਾਨੂੰ ਉਹ ਸਿਰ ਮੱਥੇ ਆ, ਜਿੱਦਾਂ ਇਹ ਕਹਿਣਗੇ ਅਸੀਂ ਤੇ ਉਦਾਂ ਹੀ।